Rajasthan ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਸ਼ਰਧਾਲੂਆਂ ਦੇ ਨਾਲ ਭਰੀ ਇੱਕ ਬੱਸ ਪਲਟ ਗਈ ਹੈ। ਦੱਸ ਦਈਏ ਕਿ ਚੌਥ ਲਈ ਬੜਵਾਰਾ ਜਾ ਰਹੇ ਸ਼ਰਧਾਲੂਆਂ ਨਾਲ ਭਰੀ ਬੱਸ, ਇੱਕ ਤੇਜ਼ ਰਫ਼ਤਾਰ ਨਿੱਜੀ ਬੱਸ ਬੇਕਾਬੂ ਹੋ ਕੇ ਬੂੰਦੀ ਦੇ ਵਿੱਚ ਪਲਟੀ ਹੈ। ਹਾਦਸੇ 'ਚ ਦੋ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਚੌਦਾਂ ਹੋਰ ਯਾਤਰੀ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ KOTA ਰੈਫਰ ਕੀਤਾ ਗਿਆ। ਇਹ ਵੀ ਦੱਸਿਆ ਗਿਆ ਕਿ ਬੱਸ ਦੇ ਵਿੱਚ ਸਵਾਰ ਲੋਕ ਚੌਥ ਮਾਤਾ ਦੇ ਦਰਸ਼ਨਾਂ ਦੇ ਲਈ ਸਵਾਈ ਮਾਧੋਪੁਰ ਜਾ ਰਹੇ ਸੀ। ਇਹ ਹਾਦਸਾ ਸ਼ਨੀਵਾਰ ਰਾਤ ਦੋ ਵਜੇ KOTA ਲਾਲਸੋਟ ਮੈਗਾ ਹਾਈਵੇ ਤੇ ਦੇਹੀਖੇੜਾ ਘਾਟ ਦੇ ਬਰਨਾਰਾ ਨੇੜੇ ਵਾਪਰਿਆ। ਸੜਕ ਤੇ ਪਏ ਟੋਏ ਨੂੰ ਬਚਾਉਣ ਦੀ ਕੋਸ਼ਿਸ਼ ਦੇ ਦੌਰਾਨ ਇਹ ਹਾਦਸਾ ਵਾਪਰਿਆ, ਜਿਸ ਦੇ ਕਰਕੇ ਬੱਸ ਪਲਟ ਗਈ ਤੇ ਯਾਤਰੀ ਜ਼ਖਮੀ ਹੋਏ ਨੇ ਤੇ ਕਈਆਂ ਦੀ ਮੌਤ ਵੀ ਹੋ ਗਈ ਹੈ। ਦੱਸ ਦਈਏ ਕਿ ਬਿਜਲੀ ਦੇ ਖੰਭੇ ਨਾਲ ਟਕਰਾਇਆ। ਹਾਦਸੇ ਦੇ ਵਿੱਚ ਜ਼ਖਮੀ ਹੋਇਆ ਨਰਾਇਣ ਸਿੰਘ ਦੱਸਦਾ ਕਿ ਸਾਰੇ ਰਾਵ ਭਟਕਾਰਾ ਦੀ ਆਰਪੀ ਕਲੋਨੀ ਦੇ ਵਾਸੀ ਨੇ, ਜੋ ਕਿ ਚੌਥ ਮਾਤਾ ਦੇ ਦਰਸ਼ਨਾਂ ਦੇ ਲਈ ਜਾ ਰਹੇ ਸਨ ਤੇ ਰਸਤੇ ਦੇ ਵਿੱਚ ਟੋਏ ਤੋਂ ਬਚਣ ਦੇ ਲਈ ਬੱਸ ਸਵਾਰ ਜਦੋਂ ਗੱਡੀ ਸਾਈਡ ਤੇ ਕਰਦਾ ਤਾਂ ਇਹ ਬਿਜਲੀ ਦੇ ਖੰਭੇ ਨਾਲ ਜਾ ਟਕਰਾਂਦੀ ਹੈ। ਦੱਸ ਦਈਏ ਕਿ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਦੇ ਵੱਲੋਂ ਰਾਹਗੀਰਾਂ ਦੀ ਮਦਦ ਦੇ ਨਾਲ ਲੋਕਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ। ਦੱਸ ਦਈਏ ਕਿ ਜ਼ਖਮੀਆਂ ਨੂੰ KOTA ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।